Operation Sindoor ਤੋਂ ਬਾਅਦ Indian Army ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਪ੍ਰੈਸ ਵਾਰਤਾ ਦੇ ਵਿੱਚ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿੱਥੇ-ਕਿੱਥੇ ਪਾਕਿਸਤਾਨ ਸਥਿਤ ਅੱਤਵਾਦੀਆਂ ਦੇ ਟਿਕਾਣਿਆਂ ਤੇ ਹਮਲੇ ਕੀਤੇ ਗਏ ਨੇ। Indian Army ਨੇ ਦਾਅਵਾ ਕੀਤਾ ਕਿ ਇਸ Operation Sindoor ਦੇ ਦੌਰਾਨ ਕਿਸੇ ਵੀ ਪਾਕਿਸਤਾਨੀ ਨਾਗਰਿਕ ਜਾਂ ਉੱਥੋਂ ਦੇ ਪ੍ਰਸ਼ਾਸਨਿਕ ਬੁਨਿਆਦੀ ਢਾਂਚੇ ਨੂੰ ਨੁਕਸਾਨ ਨਹੀਂ ਪਹੁੰਚਾਇਆ ਗਿਆ। ਸਿਰਫ ਤੇ ਸਿਰਫ ਉਹਨਾਂ ਟਿਕਾਣਿਆਂ ਤੇ ਹਮਲਾ ਕੀਤਾ ਗਿਆ ਜਿੱਥੇ ਅੱਤਵਾਦੀਆਂ ਦੇ ਟ੍ਰੇਨਡ ਕੈਂਪ ਸਨ। ਪੂਰੀ ਪ੍ਰੈਸ ਕਾਨਫਰੰਸ ਅੱਜ ਦਿੱਲੀ ਵਿਖੇ ਕੀਤੀ ਗਈ ਹੈ, ਜਿਹਦੇ 'ਚ ਦੋ ਲੇਡੀ ਆਫੀਸਰ ਅਤੇ ਇੱਕ ਵਿਦੇਸ਼ ਵਿਭਾਗ ਦੇ ਸਕੱਤਰ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਪਾਕਿਸਤਾਨ ਵਿੱਚ ਅੱਤਵਾਦੀ ਟਿਕਾਣਿਆਂ ਤੇ ਏਅਰ ਸਟ੍ਰਾਈਕ ਨੂੰ ਲੈ ਕੇ ਅੱਜ Indian Army ਦੇ ਤਿੰਨ ਅਫਸਰਾਂ ਨੇ ਵੱਡੀ ਪ੍ਰੈਸ ਕਾਨਫਰੰਸ ਕੀਤੀ ਹੈ। ਪ੍ਰੈਸ ਕਾਨਫਰੰਸ 'ਚ ਸਭ ਤੋਂ ਪਹਿਲਾਂ ਏਅਰ ਸਟ੍ਰਾਈਕ ਦਾ ਦੋ ਮਿੰਟ ਦਾ ਉਹ ਵੀਡੀਓ ਵੀ ਦਿਖਾਇਆ ਗਿਆ, ਜਿਸ ਵਿੱਚ ਅੱਤਵਾਦੀ ਟਿਕਾਣਿਆਂ ਤੇ ਭਾਰਤੀ ਸੈਨਾ ਦੀ ਕਾਰਵਾਈ ਦਿਖਾਈ ਗਈ ਹੈ। ਦੇਸ਼ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ Indian Army ਦੀ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਏਅਰ ਫੋਰਸ ਤੇ ਇੱਕ ਆਰਮੀ ਨਾਲ ਸੰਬੰਧਿਤ ਇੱਕ ਮਹਿਲਾ ਅਫਸਰ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ 'ਚ ਇੱਕ ਮੁਸਲਮ ਇੱਕ ਤੇ ਇੱਕ ਹਿੰਦੂ ਮਹਿਲਾ ਅਫਸਰ ਮੌਜੂਦ ਰਹੀ ਆ। ਆਰਮੀ ਦੀ ਕਰਨਲ ਸੋਫੀਆ ਕੁਰੈਸ਼ੀ ਅਤੇ ਏਅਰ ਫੋਰਸ ਤੋਂ ਵਿੰਗ ਕਮਾਂਡਰ ਵਿਓਮਿਕਾ ਸਿੰਘ ਨੇ Operation ਬਾਰੇ ਜਾਣਕਾਰੀ ਦਿੱਤੀ ਹੈ। ਕਰਨਲ ਸੋਫੀਆ ਅਤੇ ਵਿੰਗ ਕਮਾਂਡਰ ਅਮੋਮਿਕਾ ਨੇ ਪਾਕਿਸਤਾਨ ਅਧਿਕਾਰਤ ਕਸ਼ਮੀਰ ਪੀਓਕੇ ਵਿੱਚ ਅੱਤਵਾਦੀ ਟਿਕਾਣਿਆਂ ਤੇ ਕਾਰਵਾਈ ਲੈ ਕੇ ਪੂਰੀ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਅਸੀਂ ਪਾਕਿਸਤਾਨੀ ਸੈਨਾ ਤੇ ਆਮ ਲੋਕਾਂ ਨੂੰ ਨਿਸ਼ਾਨਾ ਨਹੀਂ ਬਣਾਇਆ। Operation Sindoor ਦੇਰ ਰਾਤ ਇੱਕ ਵੱਜ ਕੇ ਪੰਜ ਮਿੰਟ ਤੋਂ ਲੈ ਕੇ ਇੱਕ ਵੱਜ ਕੇ ਤੀਹ ਮਿੰਟ ਤੱਕ ਚਲਾਇਆ ਗਿਆ। ਉਧਰ ਭਾਰਤੀ ਵਿਦੇਸ਼ ਮੰਤਰਾਲੇ ਦੇ ਵਿਦੇਸ਼ ਸਕੱਤਰ ਵਿਕਰਮ ਮਿਸਤਰੀ ਨੇ ਦੱਸਿਆ ਕਿ ਪਹਿਲਗਾਮ ਹਮਲਾ ਬਹੁਤ ਹੀ ਕਾਇਰਾਨਾ ਹਮਲਾ ਸੀ। ਇਸ ਨਾਲ ਪਰਿਵਾਰ ਦੇ ਸਾਹਮਣੇ ਇਸ ਵਿੱਚ ਲੋਕਾਂ ਨੂੰ ਗੋਲੀ ਮਾਰੀ ਗਈ, ਲੋਕਾਂ ਦੇ ਸਿਰ 'ਚ ਗੋਲੀ ਮਾਰੀ ਗਈ। ਬਚੇ ਹੋਏ ਲੋਕਾਂ ਨੂੰ ਕਿਹਾ ਗਿਆ ਕਿ ਇਸ ਹਮਲੇ ਬਾਰੇ ਆਪਣੀ ਭਾਰਤ ਸਰਕਾਰ ਨੂੰ ਸੰਦੇਸ਼ ਦੇ ਦੇਣਾ। ਇਹ ਹਮਲਾ ਜੰਮੂ ਕਸ਼ਮੀਰ ਦੀ ਵਧੀਆ ਸਥਿਤੀ ਨੂੰ ਪ੍ਰਭਾਵਿਤ ਕਰਨ ਲਈ ਕੀਤਾ ਗਿਆ। ਪਿਛਲੇ ਸਾਲ ਸਵਾ ਦੋ ਕਰੋੜ ਤੋਂ ਜ਼ਿਆਦਾ ਸੈਲਾਨੀ ਕਸ਼ਮੀਰ ਆਏ ਸੀ ਔਰ ਹਮਲੇ ਦਾ ਮਕਸਦ ਸੀ ਕਿ ਕਸ਼ਮੀਰ ਦੇ ਵਿਕਾਸ ਅਤੇ ਪ੍ਰਗਤੀ ਨੂੰ ਨੁਕਸਾਨ ਪਹੁੰਚਾ ਕੇ ਫਿਰ ਪਿੱਛੇ ਧਕੇਲਣਾ। ਹਮਲੇ ਦਾ ਇਹ ਤਰੀਕਾ ਜੰਮੂ ਕਸ਼ਮੀਰ ਅਤੇ ਦੇਸ਼ ਵਿੱਚ ਦੰਗੇ ਫੈਲਾਉਣ ਨਾਲ ਪ੍ਰੇਰਿਤ ਸੀ। ਇੱਕ ਸਮੂਹ ਨੇ ਖੁਦ ਟੀ ਆਰ ਐਫ ਕਹਿੰਦੇ ਹੋਏ ਹਮਲੇ ਦੀ ਜ਼ਿੰਮੇਵਾਰੀ ਲਈ ਸੀ। ਇਸ ਨੂੰ ਯੂ ਐਨ ਓ ਨੇ ਵੀ ਜਿਹੜਾ ਵਾ ਉਹ ਬੈਨ ਕੀਤਾ ਹੋਇਆ ਔਰ ਇਹ ਟੀ ਆਰ ਐਫ ਲਸ਼ਕਰੇ ਦੇ ਨਾਲ ਜੁੜਿਆ ਹੋਇਆ। ਪਾਕਿਸਤਾਨ ਸਥਿਤ ਸਮੂਹਾਂ ਦੇ ਲਈ ਕਵਰ ਦੇ ਤੌਰ ਤੇ ਟੀ ਆਰ ਐਫ ਦਾ ਇਸਤੇਮਾਲ ਕੀਤਾ ਜਾਂਦਾ। ਲਸ਼ਕਰੇ ਵਰਗੇ ਸੰਗਠਨ ਟੀ ਆਰ ਐਫ ਵਰਗੇ ਸੰਗਠਨ ਨੂੰ ਇਸਤੇਮਾਲ ਕਰ ਰਹੇ ਨੇ। ਪਹਿਲਗਾਮ ਹਮਲੇ ਦੀ ਜਾਂਚ ਤੋਂ ਪਾਕਿਸਤਾਨ ਦੇ ਨਾਲ ਅੱਤਵਾਦੀਆਂ ਦੇ ਸੰਪਰਕ ਉਜਾਗਰ ਹੋਏ ਨੇ।
ਟੀ ਆਰ ਐਫ ਦੇ ਦਾਅਵੇ ਤੇ ਲਸ਼ਕਰ ਦੇ ਸੋਸ਼ਲ ਮੀਡੀਆ ਪੋਸਟ ਇਸ ਨੂੰ ਸਾਬਤ ਕਰਦੀ ਹੈ। ਹਮਲਾਵਰਾਂ ਦੀ ਪਛਾਣ ਵੀ ਹੋਈ ਹੈ। ਇਸ ਹਮਲੇ ਦੀ ਰੂਪਰੇਖਾ ਭਾਰਤ ਵਿੱਚ ਸੀਮਾ ਪਾਰ ਅੱਤਵਾਦ ਫੈਲਾਉਣ ਦੇ ਪਾਕਿਸਤਾਨ ਦਾ ਜਿਹੜਾ ਪਲਾਨ ਆ, ਉਹ ਉਜਾਗਰ ਹੋਇਆ। ਪਾਕਿਸਤਾਨ ਅੱਤਵਾਦੀਆਂ ਦੀ ਸ਼ਰਨ ਸਥਲੀ ਰੂਪ ਦੇ ਵਿੱਚ ਉਹ ਉਹਨਾਂ ਦੀ ਇੱਕ ਅੱਡਾ ਪਾਕਿਸਤਾਨ ਬਣ ਚੁੱਕਾ। ਪਹਿਲਗਾਮ ਵਿੱਚ ਹਮਲੇ ਨੂੰ ਲੈ ਕੇ ਪੂਰੇ ਭਾਰਤ ਵਿੱਚ ਗੁੱਸਾ ਸੀ। ਭਾਰਤ ਸਰਕਾਰ ਨੇ ਪਾਕਿਸਤਾਨ ਦੇ ਨਾਲ ਸਬੰਧਾਂ ਨੂੰ ਲੈ ਕੇ ਕੁਝ ਕਦਮ ਵੀ ਉਠਾਏ ਸੀ। ਬਾਈ ਅਪ੍ਰੈਲ ਦੇ ਹਮਲੇ ਦੇ ਅਪਰਾਧੀਆਂ ਅਤੇ ਇਸ ਦੀ ਪਲੈਨਿੰਗ ਕਰਨ ਵਾਲੇ ਨੂੰ ਨਿਆਂ ਦੇ ਕਟਹਿਰੇ ਵਿੱਚ ਲਿਆਉਣਾ ਬੜਾ ਜ਼ਰੂਰੀ ਸੀ। ਉਹ ਇਨਕਾਰ ਕਰਦੇ ਰਹੇ, ਆਰੋਪ ਲਗਾਉਂਦੇ ਰਹੇ, ਪਰ ਪਾਕਿਸਤਾਨ ਸਥਿਤ ਅੱਤਵਾਦੀ ਟਿਕਾਣਿਆਂ ਬਾਰੇ ਭਾਰਤ ਨੂੰ ਸੂਚਨਾ ਮਿਲ ਗਈ ਸੀ ਔਰ ਉਹ ਵੀ ਹਮਲਾ ਕਰ ਸਕਦੇ ਸੀ, ਜਿਸ ਨੂੰ ਰੋਕਣਾ ਭਾਰਤ ਵਾਸਤੇ ਜ਼ਰੂਰੀ ਸੀ। ਅਸੀਂ ਇਹਨੂੰ ਰੋਕਣ ਵਾਸਤੇ ਅਧਿਕਾਰ ਦਾ ਆਪਣੇ ਅਧਿਕਾਰ ਦਾ ਇਸਤੇਮਾਲ ਕੀਤਾ। ਇਹ ਕਾਰਵਾਈ ਨੱਪੀ ਤੂਲ ਅਤੇ ਜ਼ਿੰਮੇਵਾਰੀ ਵਾਲੀ ਸੀ। ਅੱਤਵਾਦ ਦੇ ਇਨਫਰਾਸਟ੍ਰਕਚਰ ਨੂੰ ਖਤਮ ਕਰਨਾ ਤੇ ਅੱਤਵਾਦੀਆਂ ਦੇ ਟਿਕਾਣਿਆਂ ਤੇ ਜਿਹੜੇ ਨੇ ਉਹ ਨਿਸ਼ਾਨੇ ਲਗਾਏ ਗਏ ਸੀ। ਪਹਿਲਗਾਮ ਵਿੱਚ ਅੱਤਵਾਦੀਆਂ ਦੀ ਵੱਲੋਂ ਕੀਤੀ ਗਈ ਕਾਰਵਾਈ ਨੂੰ ਲੈ ਕੇ ਦੁਨੀਆ ਭਰ ਨੇ ਇਸ ਦੀ ਨਿੰਦਾ ਕੀਤੀ ਆ ਔਰ ਯੂ ਐਨ ਓ ਨੇ ਵੀ ਜ਼ਰੂਰੀ ਕਦਮ ਚੁੱਕਣ ਵਾਸਤੇ ਜਵਾਬਦੇਹ ਬਣਾਉਣ ਦੀ ਵੀ ਗੱਲ ਆਖੀ ਸੀ। ਵਿਦੇਸ਼ ਮੰਤਰਾਲੇ ਦੇ ਵਿਦੇਸ਼ ਸਕੱਤਰ ਨੇ ਇਹ ਵੀ ਦੱਸਿਆ ਕਿ ਪਿਛਲੇ ਇੱਕ ਦਹਾਕੇ ਤੋਂ ਸਾਢੇ ਤਿੰਨ ਸੌ ਤੋਂ ਜ਼ਿਆਦਾ ਭਾਰਤੀ ਜਿਹੜੇ ਨਾਗਰਿਕ ਨੇ, ਉਹ ਸਰਹੱਦੋਂ ਪਾਰ ਪ੍ਰੇਰਿਤ ਅੱਤਵਾਦ ਦਾ ਸ਼ਿਕਾਰ ਹੋ ਚੁੱਕੇ ਨੇ। ਅੱਠ ਸੌ ਤੋਂ ਜ਼ਿਆਦਾ ਲੋਕ ਇਹਨਾਂ ਕਾਰਵਾਈਆਂ ਵਿੱਚ ਜ਼ਖਮੀ ਹੋਏ ਨੇ। ਇਸ ਦੌਰਾਨ ਛੇ ਸੌ ਤੋਂ ਜ਼ਿਆਦਾ ਦੇਸ਼ ਦੇ ਜਵਾਨਾਂ ਨੇ ਦੇਸ਼ ਦੀ ਰੱਖਿਆ ਕਰਦੇ ਹੋਏ ਆਪਣੀ ਜਾਨ ਗਵਾਈ ਹੈ, ਜਦਕਿ ਚੌਦਾਂ ਸੌ ਤੋਂ ਜ਼ਿਆਦਾ ਜਿਹੜੇ ਉਹ ਸੁਰੱਖਿਆ ਕਰਮੀ ਜ਼ਖਮੀ ਹੋਏ ਨੇ। ਉਧਰ ਕਰਨਲ ਸੋਫੀਆ ਕੁਰੈਸ਼ੀ ਅਤੇ ਵਿੰਗ ਕਮਾਂਡਰ ਵਿਓਮਿਕਾ ਸਿੰਘ ਨੇ ਦੱਸਿਆ ਕਿ ਰਾਤ ਇੱਕ ਵੱਜ ਕੇ ਪੰਜ ਮਿੰਟ ਤੋਂ ਲੈ ਕੇ ਇੱਕ ਵੱਜ ਕੇ ਤੀਹ ਮਿੰਟ ਦੇ ਵਿਚਕਾਰ ਆਪਰੇਸ਼ਨ ਹੋਇਆ। ਪਹਿਲਗਾਮ ਵਿੱਚ ਜੋ ਨਿਰਦੋਸ਼ ਸੈਲਾਨੀਆਂ ਨੂੰ ਮਾਰਿਆ ਗਿਆ ਸੀ, ਇਹ ਉਸ ਲਈ ਆਪਰੇਸ਼ਨ ਕੀਤਾ ਗਿਆ। ਪਾਕਿਸਤਾਨ ਵਿੱਚ ਤਿੰਨ ਦਹਾਕਿਆਂ ਤੋਂ ਅੱਤਵਾਦੀਆਂ ਦਾ ਜਿਹੜਾ ਵਾ ਉਹ ਪਾਲਣ ਪੋਸ਼ਣ ਹੋ ਰਿਹਾ। ਹਮਲੇ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਸੀ। ਅਸੀਂ ਪਾਕਿਸਤਾਨ ਅਤੇ ਪੀਓਕੇ ਵਿੱਚ ਨੌ ਟਾਰਗੇਟ ਨੂੰ ਚੁਣਿਆ ਅਤੇ ਇਹਨਾਂ ਨੂੰ ਤਬਾਹ ਕਰ ਦਿੱਤਾ ਗਿਆ। ਇੱਥੇ launch pad, training centres target ਕੀਤੇ ਗਏ ਨੇ। ਇਹਨਾਂ ਦੋਨਾਂ ਅਫਸਰਾਂ ਨੇ ਕਿਹਾ ਕਿ ਸਾਨੂੰ ਬੜੀ ਭਰੋਸੇਯੋਗ ਸੂਚਨਾ ਅਤੇ ਮਿਲੀ ਸੀ, ਨਾਲ ਇੰਟੈਲੀਜੈਂਸ ਦੇ ਆਧਾਰ ਤੇ ਇਹਨਾਂ ਇਹ ਟਾਰਗੇਟ ਚੁਣੇ ਗਏ ਨੇ। ਆਪਰੇਸ਼ਨ ਦੇ ਦੌਰਾਨ ਅਸੀਂ ਇਹ ਨਿਸ਼ਚਿਤ ਯਕੀਨੀ ਬਣਾਇਆ ਗਿਆ ਸੀ ਕਿ ਇਸ ਹਮਲੇ ਦੇ ਦੌਰਾਨ ਬੇਗੁਨਾਹ ਜਾਂ ਬੇਕਸੂਰ ਲੋਕਾਂ ਅਤੇ ਪ੍ਰਸ਼ਾਸਨਿਕ ਢਾਂਚੇ ਨੂੰ ਕੋਈ ਨੁਕਸਾਨ ਨਾ ਪਹੁੰਚੇ। ਸਿਰਫ ਸਾਡਾ ਜਿਹੜਾ ਪਾਕਿਸਤਾਨ ਵਿੱਚ ਸਥਿਤ ਅੱਤਵਾਦੀ ਦੇ ਟਿਕਾਣੇ ਸੀ ਨੌ, ਉਹਨਾਂ ਨੂੰ ਹੀ ਟਾਰਗੇਟ ਦੇ ਤੌਰ ਤੇ ਲਿਆ ਗਿਆ ਸੀ। ਉਹਨਾਂ ਦੱਸਿਆ ਕਿ ਪੀਓਕੇ ਵਿੱਚ ਸਭ ਤੋਂ ਪਹਿਲਾਂ ਸਵਾਈ ਨਾਲਾ ਮੁਜ਼ੱਫਰਾਬਾਦ ਵਿੱਚ ਸੀ। ਇਹ ਲਸ਼ਕਰ ਦਾ ਟ੍ਰੇਨਿੰਗ ਸੈਂਟਰ ਹੈ। ਸੋਨਮਾਰਗ, ਗੁਲਮਰਗ ਅਤੇ ਪਹਿਲਗਾਮ ਹਮਲੇ ਦੇ ਅੱਤਵਾਦੀਆਂ ਦੀ ਇੱਥੋਂ ਹੀ ਉਹਨਾਂ ਨੇ ਟ੍ਰੇਨਿੰਗ ਲਈ ਸੀ। ਮੁਜ਼ੱਫਰਾਬਾਦ ਦੇ ਹੀ ਸੈਦਨਾ ਬਲਾਲ ਕੈਂਪ ਵਿੱਚ ਅੱਤਵਾਦੀਆਂ ਨੂੰ ਹਥਿਆਰ, ਵਿਸਫੋਟਕ ਅਤੇ ਜੰਗਲ ਸਰਵਾਈਵਲ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਗੁਰਪੁਰ ਦੇ ਕੋਟਲੀ ਵਿੱਚ ਲਸ਼ਕਰ ਦਾ ਕੈਂਪ ਹੈ। ਇੱਥੇ ਪੁੰਛ ਦੇ ਵਿੱਚ ਜੋ ਵੀਹ ਸੌ ਤੇਈ ਵਿੱਚ ਸ਼ਰਧਾਲੂਆਂ ਤੇ ਹਮਲੇ ਹੋਏ ਸੀ, ਉਸ ਹਮਲੇ ਦੇ ਜਿਹੜੇ ਕਸੂਰਵਾਰ ਅੱਤਵਾਦੀ ਨੇ ਉਹਨਾਂ ਨੂੰ ਹੀ ਇਸ ਕੋਟਲੀ ਲਸ਼ਕਰ ਕੈਂਪ ਵਿੱਚ ਤਿਆਰ ਕੀਤਾ ਗਿਆ ਸੀ। ਪਾਕਿਸਤਾਨ ਵਿੱਚ ਸਾਡਾ ਪਹਿਲਾ ਟਾਰਗੇਟ ਸਿਆਲਕੋਟ ਦਾ ਸਰਜਲ ਕੈਂਪ ਸੀ। ਮਾਰਚ ਵੀਹ ਸੌ ਪੱਚੀ ਵਿੱਚ ਪੁਲਿਸ ਜਵਾਨਾਂ ਦੀ ਹੱਤਿਆ ਕਰਨ ਵਾਲੇ ਅੱਤਵਾਦੀ ਨੂੰ ਇੱਥੇ ਹੀ ਟ੍ਰੇਨ ਕੀਤਾ ਗਿਆ ਸੀ। ਸਿਆਲਕੋਟ ਦੇ ਮਹਿਮੂਨਾ ਜਾਇਆ ਕੈਂਪ ਵਿੱਚ ਹਿਜ਼ਬੁਲ ਦਾ ਬਹੁਤ ਵੱਡਾ ਕੈਂਪ ਹੈ। ਇੱਥੇ ਕਠੂਆ ਵਿੱਚ ਅੱਤਵਾਦੀ ਕੰਟਰੋਲ ਕੇਂਦਰ ਸੀ। ਪਠਾਨਕੋਟ ਹਮਲਾ ਵੀ ਇੱਥੋਂ ਹੀ ਪਲਾਨ ਕੀਤਾ ਗਿਆ ਸੀ। ਮਰਕਜ਼ ਤੈਬਾ ਮੁਰੀਦਕੇ ਵਿੱਚ ਟੈਰੋਰਿਸਟ ਕੈਂਪ ਆ। ਅਜ਼ਮਲ ਕਸਾਬ ਅਤੇ ਡੇਵਿਡ ਕੋਲਮਨ ਹੈਡਲੀ ਇੱਥੋਂ ਹੀ ਟ੍ਰੇਨ ਹੋਏ ਸੀ। ਮਰਕਜ਼ ਸੁਬਾਨ ਅੱਲਾ ਬਹਾਵਲਪੁਰ ਜੈਸ਼ ਦਾ ਹੈੱਡਕੁਆਟਰ ਹੈ। ਇੱਥੇ ਅੱਤਵਾਦੀਆਂ ਦੀ ਰਿਕਰੂਟਮੈਂਟ ਹੁੰਦੀ ਹੈ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਜੈਸ਼ ਦੇ ਵੱਡੇ ਅਫਸਰ ਇੱਥੇ ਹੀ ਰਹਿੰਦੇ ਨੇ। ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਹਨਾਂ ਨੇ ਕਿਸੇ ਆਮ ਨਾਗਰਿਕ ਦਾ ਨੁਕਸਾਨ ਹੋਇਆ ਹੋਵੇ, ਉਹਨਾਂ ਕਿ ਹਾਲੇ ਤੱਕ ਕੋਈ ਇਹ ਜਾਣਕਾਰੀ ਨਹੀਂ ਮਿਲੀ। ਅਸੀਂ ਨਾ ਹੀ ਰਿਹਾਇਸ਼ੀ ਇਲਾਕਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਇਸ Operation Sindoor ਦੇ ਤਹਿਤ ਸਿਰਫ ਉਹ ਨੌ ਟਿਕਾਣੇ ਚੁਣੇ ਗਏ ਸੀ ਜਿੱਥੇ ਅੱਤਵਾਦੀਆਂ ਨੂੰ ਟ੍ਰੇਨ ਕੀਤਾ ਜਾਂਦਾ ਸੀ ਜਾਂ ਅੱਤਵਾਦੀਆਂ ਦੇ ਟਿਕਾਣੇ ਨੇ, ਸੰਗਠਨ ਨੇ। ਔਰ ਖਬਰ ਹੁਣ ਤੱਕ ਸਾਹਮਣੇ ਆਈ ਹੈ ਕਿ ਸੌ ਤੋਂ ਜ਼ਿਆਦਾ ਅੱਤਵਾਦੀ ਨੇ ਇਸ Operation Sindoor ਦੇ ਦੌਰਾਨ ਮਾਰੇ ਗਏ ਨੇ। ਕਰਨਲ ਸੋਫੀਆ ਕੁਰੈਸ਼ੀ, ਜਿਨ੍ਹਾਂ ਨੇ ਅੱਜ ਪ੍ਰੈਸ ਵਾਰਤਾ ਕੀਤੀ ਹੈ, ਉਹਨਾਂ ਦੀ ਉਮਰ ਪੈਂਤੀ ਸਾਲ ਹੈ, ਗੁਜਰਾਤ ਦੇ ਰਹਿਣ ਵਾਲੇ ਨੇ, ਬਾਇਓਕੈਮਿਸਟਰੀ ਦੇ ਵਿੱਚ ਉਹ ਪੋਸਟ ਗ੍ਰੈਜੂਏਟ ਨੇ। ਉਹਨਾਂ ਦੇ ਪਤੀ ਵੀ ਮੇਜਰ ਤਾਜੁਦੀਨ ਕੁਰੈਸ਼ੀ ਨੇ। ਐਕਸਰਸਾਈਜ਼ ਫੋਰਸ ਅਠਾਰਾਂ ਪ੍ਰੋਗਰਾਮ ਦਾ ਅਗਵਾਈ ਕਰਨ ਵਾਲੀ ਉਹ ਪਹਿਲੀ ਭਾਰਤੀ ਔਰਤ ਹੈ। ਦੋ ਹਜ਼ਾਰ ਛੇ ਵਿੱਚ ਕਾਂਗੋ ਵਿੱਚ ਸੰਯੁਕਤ ਰਾਸ਼ਟਰ ਸ਼ਾਂਤੀ ਮੁਹਿੰਮ ਦੇ ਵਿੱਚ ਵੀ ਉਹਨਾਂ ਭਾਗ ਲਿਆ। ਸਤਾਰਾਂ ਸਾਲ ਦੀ ਉਮਰ ਵਿੱਚ ਉੱਨੀ ਸੌ ਨੜਿਨਵੇਂ ਵਿੱਚ ਉਹਨਾਂ ਨੇ ਸ਼ਾਰਟ ਸਰਵਿਸ ਕਮਿਸ਼ਨ ਦੇ ਜ਼ਰੀਏ ਉਹ ਭਾਰਤੀ ਸੈਨਾ ਵਿੱਚ ਸ਼ਾਮਲ ਹੋਏ ਸੀ। ਉਧਰ ਨਿਊਜ਼ ਏਜੰਸੀ ਪੀਟੀਆਈ ਦੇ ਮੁਤਾਬਕ ਮੁਜ਼ੱਫਰਾਬਾਦ, ਬਹਾਵਲਪੁਰ, ਮੁਰੀਦਕੇ ਸਮੇਤ ਕੁੱਲ ਸੱਤ ਸ਼ਹਿਰਾਂ ਦੇ ਨੌ ਟਿਕਾਣਿਆਂ ਵਿੱਚ ਏਅਰ ਸਟ੍ਰਾਈਕ ਕੀਤੀ ਗਈ ਹੈ, ਜਿਸ ਵਿੱਚ ਜੈਸ਼-ਏ ਮੁਹੰਮਦ ਦੇ ਚਾਰ, ਲਸ਼ਕਰ ਦੇ ਤਿੰਨ ਅਤੇ ਹਿਜ਼ਬੁਲ ਮੁਜਾਹਿਦੀਨ ਦੇ ਦੋ ਟਿਕਾਣੇ ਸ਼ਾਮਲ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab.